ਮਿਸਰ ਦੇ ਵਿੱਚ ਤਕਰੀਬਨ ਇੱਕ ਸੂਇਜ਼ ਕਨਾਲ ਆ ਉੱਥੇ, ਉਹ ਇੱਕ ਸੌ ਵੀਹ ਮੀਲ ਲੰਬੀ ਆ। ਉਹ ਇੱਕ ਐਵੇਂ ਦਾ ਨਹਿਰ ਦਾ ਪੈਸੇਜ ਆ, ਨਹਿਰ ਦਾ ਰਾਹ ਏ, ਜਿਹਦੇ ਵਿੱਚ ਏਸ਼ੀਆ ਤੇ ਯੂਰਪ ਉਹਦੇ ਥਰੂ ਵਪਾਰ ਕਰਦੇ ਨੇ। ਉਹ ਇੱਕ ਸੌ ਵੀਹ ਮੀਲ ਲੰਬੀ ਆ। ਅਠਾਰਾਂ ਸੌ ਉਣਾਹਠ ਦੇ ਵਿੱਚ, ਅਠਾਰਾਂ ਸੌ ਉਣਾਹਠ 'ਚ ਉਹਦਾ ਕੰਮ ਸ਼ੁਰੂ ਹੋਇਆ। ਪਰ ਉਹਦਾ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਫਰਾਂਸ ਦਾ ਕੋਈ ਐਮਬੈਸਡਰ ਸੀ, ਉਹਨੇ ਉੱਥੋਂ ਮਿਸਰ ਦਾ ਜਿਹੜਾ ਰਾਜ ਕਰਦਾ ਸੀਗਾ, ਉੱਥੋਂ ਦਾ ਵਾਇਸਰਾਏ ਸੀ ਆਟੋਮਨ ਦਾ, ਪਾਸ਼ਾ, ਸੈਯਦ ਪਾਸ਼ਾ, ਉਹਦੇ ਨਾਲ ਗੱਲਬਾਤ ਕੀਤੀ ਵੀ ਆਪਾਂ ਐਵੇਂ ਐਵੇਂ ਕਰਕੇ ਗੱਲ ਸ਼ੁਰੂ ਕਰ ਆਪਾਂ ਨਹਿਰ ਬਣਾਉਣੀ ਸ਼ੁਰੂ ਕਰਦੇ ਹਾਂ। ਤਾਂ ਉਹਨਾਂ ਨੇ ਜੀ ਉਹਨੂੰ ਅਪਰੂਵਲ ਦੇ ਦਿੱਤੀ। ਅਠਾਰਾਂ ਸੌ ਉਣਾਹਠ ਤੋਂ ਲੈ ਕੇ ਅਠਾਰਾਂ ਸੌ ਉਣਹੱਤਰ ਤੱਕ ਉਹ ਦਸ ਸਾਲਾਂ ਦੇ ਵਿੱਚ ਜੀ ਉਹ ਨਹਿਰ ਦਾ ਜਿਹੜਾ ਕੰਮ ਆ, ਉਹ ਕੰਪਲੀਟ ਹੋਇਆ। ਕੁਛ ਲੋਕਾਂ ਉਹ ਉਸ ਟਾਈਮ ਉਹਨਾਂ ਕੋਲ ਬਾਹਲੀ ਮਸ਼ੀਨਰੀ ਨਹੀਂ ਸੀ। ਕੁਛ ਪਹਿਲੇ ਪੰਜ ਸੱਤ ਸਾਲ ਤਾਂ ਬਿਲਕੁਲ ਹੀ ਉਹਨਾਂ ਨੇ ਹੱਥੀਂ ਉਹ ਨਹਿਰ ਪੱਟੀ ਸਾਰੀ, ਅਤੇ ਉਹਦੇ ਵਿੱਚ ਉਹਨਾਂ ਨੇ ਜਿਹੜੀ ਉੱਥੋਂ ਦੀ ਲੋਕਲ ਪੀਜ਼ੈਂਟਰੀ ਸੀ ਜਾਂ ਪਿੰਡਾਂ ਦੇ ਲੋਕ ਸੀਗੇ ਜਾਂ ਕਿਸਾਨ ਸੀਗੇ, ਉਹਨਾਂ ਸਾਰਿਆਂ ਨੂੰ ਉਹਦੇ ਵਿੱਚ ਇਨਵੋਲਵ ਕੀਤਾ ਅਤੇ ਉਹਨਾਂ ਸਾਰਿਆਂ ਨੇ ਉਹ ਨਹਿਰ ਪੱਟਣ ਦੀ ਮਦਦ ਕੀਤੀ। ਐਂ ਨਹੀਂ ਵੀ ਬਹੁਤ ਵਿਲਿੰਗਲੀ ਕੀਤਾ ਉਹਨਾਂ ਨੇ, ਉਹਨਾਂ ਨੂੰ ਫੋਰਸਫੁਲੀ ਕਰਵਾਇਆ ਗਿਆ ਵੀ ਹਾਂ, ਇਹ ਕਰਨਾ ਹੈ ਤਾਂ ਕਰਨਾ ਹੈ। ਜਦੋਂ ਉਹ ਨਹਿਰ ਪੱਟੀ ਗਈ, ਉਹ ਤੋਂ ਬਾਅਦ ਵਪਾਰ ਉੱਥੋਂ ਸ਼ੁਰੂ ਹੋ ਗਿਆ। ਉਹ ਤੋਂ ਪਹਿਲਾਂ ਇੱਕ ਬ੍ਰਿਟੇਨ ਨੂੰ ਇਸ ਗੱਲ ਦਾ ਖਦਸ਼ਾ ਹੋ ਗਿਆ, ਇੰਗਲੈਂਡ ਨੂੰ, ਕਿਉਂਕਿ ਉਸ ਟਾਈਮ ਉਹ ਦੁਨੀਆ 'ਤੇ ਰਾਜ ਕਰਦੇ ਸੀ। ਉਹਨਾਂ ਨੂੰ ਇਹ ਗੱਲ ਲੱਗਣ ਲੱਗ ਗਈ ਵੀ ਜਦੋਂ ਹੀ ਇਹ ਨਹਿਰ ਪੱਟੀ ਗਈ, ਜਿਹੜਾ ਬਾਕੀ ਸਮੁੰਦਰੀ ਰਾਹ 'ਤੇ ਸਾਡਾ ਕਬਜ਼ਾ ਏ, ਉਹ ਸਾਡਾ ਟੁੱਟ ਜਾਣਾ ਹੈ। ਉਹਨਾਂ ਨੇ ਇਹਦੀ ਖਿਲਾਫਤ ਕੀਤੀ ਵੀ ਅਸੀਂ ਇਹ ਨਹਿਰ ਆ ਜੀ ਬਣਨ ਨਹੀਂ ਦੇਣੀ। ਪਰ ਹੌਲੀ ਹੌਲੀ ਫਰਾਂਸ ਨੇ ਉਹਦੇ ਨਾਲ ਸਮਝੌਤਾ ਕਰ ਲਿਆ, ਕੀ ਕਿਹਾ ਕੀ ਨਹੀਂ ਕਿਹਾ, ਅਤੇ ਆਖਰ ਨੂੰ ਬ੍ਰਿਟੇਨ ਦੇ ਉਸ ਨਹਿਰ ਦੇ ਵਿੱਚ ਚੁਤਾਲੀ ਪਰਸੈਂਟ ਹਿੱਸਾ ਹੋ ਗਿਆ। ਸੋ ਮਲਕੀਅਤ ਕਿਹਦੀ ਹੋ ਗਈ ਹੁਣ? ਨਹਿਰ ਮਿਸਰ ਦੀ ਆ, ਮਲਕੀਅਤ ਕਿਹਦੀ ਹੋ ਗਈ? ਫਰਾਂਸ ਦੀ ਅਤੇ ਬ੍ਰਿਟੇਨ ਦੀ। ਹੁਣ ਹੌਲੀ ਹੌਲੀ ਬ੍ਰਿਟੇਨ ਦਾ ਵੀ ਉਹਨਾਂ 'ਤੇ ਰਾਜ ਆ, ਇੰਗਲੈਂਡ ਮਿਸਰ 'ਤੇ ਰਾਜ ਕਰਨ ਲੱਗ ਗਿਆ, ਅਤੇ ਉੱਨੀ ਸੌ ਬਾਈ 'ਚ ਜਾ ਕੇ ਤਕਰੀਬਨ ਜਿਹੜਾ ਮਿਸਰ ਆ ਉਹ ਆਜ਼ਾਦ ਹੋ ਗਿਆ। ਹੁਣ ਮਿਸਰ ਆਜ਼ਾਦ ਹੋ ਗਿਆ, ਵਿੱਚ 'ਚ ਹੀ ਨਹਿਰ ਲੰਘ ਰਹੀ ਆ, ਤਾਂ ਸਹਿਜ ਜਿਹੀ ਗੱਲ ਆ ਵੀ ਨਹਿਰ ਵੀ ਆਜ਼ਾਦ ਹੋਣੀ ਚਾਹੀਦੀ ਆ, ਪਰ ਨਹਿਰ ਨਹੀਂ ਆਜ਼ਾਦ ਹੋਈ। ਨਹਿਰ 'ਤੇ ਇੰਗਲੈਂਡ ਨੇ ਆਪਦੀ ਆਰਮੀ ਉਵੇਂ ਹੀ ਲਾ ਕੇ ਰੱਖੀ। ਉਹ ਨਹਿਰ ਨੂੰ ਰਿਸੋਰਸ ਕਿਹਦਾ ਦੱਸਦੇ ਸੀ ਕਿ ਇਹ ਬ੍ਰਿਟੇਨ ਦਾ ਅਤੇ ਫਰਾਂਸ ਦਾ ਸਾਂਝਾ ਰਿਸੋਰਸ ਆ। ਉੱਨੀ ਸੌ ਬਾਈ ਦੇ ਵਿੱਚ ਮਿਸਰ ਦੀ ਆਜ਼ਾਦੀ ਤੋਂ ਬਾਅਦ ਤਕ ਤਕਰੀਬਨ ਉੱਨੀ ਸੌ ਛਪੰਜਾ 'ਚ ਆ ਕੇ ਜਿਹੜਾ ਮਿਸਰ ਦਾ ਰਾਸ਼ਟਰਪਤੀ ਸੀ, ਉਹਨੇ ਐਲਾਨ ਕਰਤਾ ਕਿ ਜਿਹੜੀ ਜੀ ਇਹ ਨਹਿਰ ਆ, ਚੌਂਤੀ ਸਾਲਾਂ ਬਾਅਦ ਇਹ ਜਿਹੜੀ ਨਹਿਰ ਆ ਇਹ ਮਿਸਰ ਦੀ ਹੈ, ਇਹ ਸਾਡੀ ਰਾਸ਼ਟਰੀ ਸੰਪਤੀ ਆ। ਹੁਣ ਜਦੋਂ ਉਹਨੇ ਐਲਾਨ ਕਰਤਾ ਤੇ ਫਰਾਂਸ ਅਤੇ ਬ੍ਰਿਟੇਨ ਨਾਲ ਉਹਨਾਂ ਦੇ ਉਹਨਾਂ ਦਾ ਗੁਆਂਢੀ ਮੁਲਕ ਇਜ਼ਰਾਈਲ, ਉਹਨਾਂ ਤਿੰਨਾਂ ਨੇ ਹਮਲਾ ਕਰਤਾ।
ਮਿਸਰ ਤੇ। ਹੁਣ ਮਿਸਰ ਤੇ ਹਮਲਾ ਹੋ ਗਿਆ। ਹਮਲਾ ਹੋਣ ਤੋਂ ਬਾਅਦ ਤਕਰੀਬਨ ਛੇ ਦਿਨ ਲੜਾਈ ਚੱਲੀ, ਜ਼ਿਆਦਾ ਦਿਨ ਨਹੀਂ ਚੱਲੀ। ਛੇ ਦਿਨਾਂ ਦੇ ਵਿੱਚ ਉਹਨਾਂ ਤਿੰਨਾਂ ਮੁਲਕਾਂ ਨੂੰ ਇਹ ਅੰਦਾਜ਼ਾ ਹੋ ਗਿਆ ਕਿ ਮਿਸਰ ਨੂੰ ਅਸੀਂ ਜਿੱਤ ਨਹੀਂ ਸਕਦੇ। ਮਿਸਰ ਨੇ ਉਹਨਾਂ ਦੀਆਂ ਜਿੰਨੇ ਜਹਾਜ਼ ਸੀਗੇ, ਕੁਛ ਉਹਨਾਂ ਨੇ ਵਿੱਚ ਡੋਬ ਤੇ ਉਹਨਾਂ ਨੇ ਬੰਦ ਕਰਤਾ ਜੀ, ਉਹ ਨਹਿਰ ਨੂੰ ਬੰਦ ਕਰਤਾ। ਹੁਣ ਨਹਿਰ ਬੰਦ ਕਰਨ ਦੇ ਨਾਲ ਅੱਠ ਸਾਲ ਤੱਕ ਨਹਿਰ ਬੰਦ ਰਹੀ। ਉਹਦੇ ਵਿੱਚ ਜਿੰਨੇ ਜਹਾਜ਼ ਸੀਗੇ, ਉਹ ਸਾਰੇ ਦੇ ਸਾਰੇ ਉਸੇ ਨਹਿਰ ਦੇ ਵਿੱਚ ਉਵੇਂ ਹੀ ਪਾਣੀ ਸੁੱਕ ਗਿਆ ਤੇ ਉਹ ਉੱਥੇ ਹੀ ਖੜ੍ਹੇ ਰਹੇ। ਉਹਨੂੰ ਯੈਲੋ ਫਲੀਟ ਦੇ ਨਾਂ ਨਾਲ ਹੀ ਜਾਣਿਆ ਜਾਂਦਾ ਅੱਜ ਵੀ। ਅੱਠ ਸਾਲ ਬੰਦ ਹੋਣ ਤੋਂ ਬਾਅਦ ਵੀ ਹੁਣ ਉੱਥੇ ਜਦੋਂ ਤੁਸੀਂ ਐਂ ਸੋਚਦੇ ਹਾਂ ਆਪਾਂ ਵੀ ਜਦੋਂ ਨਹਿਰ ਬੰਦ ਹੋ ਗਈ ਤਾਂ ਕੀ ਹੋਊਗਾ, ਤਾਂ ਉਹਦੇ ਵਿੱਚ ਮਿਸਰ ਨੇ ਬਹੁਤ ਹੀ ਸਿੱਧਾ ਸੀ ਵੀ ਜੇ ਚੱਲੂਗੀ ਤਾਂ ਸਾਡੇ ਹਿਸਾਬ ਨਾਲ ਚੱਲੂਗੀ, ਨਹੀਂ ਨਹੀਂ ਚੱਲੂਗੀ। ਹੁਣ ਮੇਰੀਆਂ ਇਹਨਾਂ ਦੋਨਾਂ ਗੱਲਾਂ ਨੂੰ ਇੱਥੇ ਜ਼ਿਕਰ ਕਰਨ ਦਾ ਜਿਹੜਾ ਮਕਸਦ ਹੈ, ਉਹ ਇਹ ਹੈ ਕਿ ਜਿਹੜੇ ਤੁਹਾਡੇ ਕੁਦਰਤੀ ਸਾਧਨ ਨੇ, ਰਿਸੋਰਸ ਨੇ, ਉਹਨਾਂ 'ਤੇ ਸਭ ਤੋਂ ਪਹਿਲੀ ਮਲਕੀਅਤ ਤੁਹਾਡੀ ਆ। ਤੁਸੀਂ ਤੈਅ ਕਰਨਾ ਹੈ ਵੀ ਉਹਨਾਂ ਦਾ ਕੀ ਕਰਨਾ ਹੈ। ਬਾਕੀ ਸਾਰੀ ਉਹਦੀ ਗਵਰਨੈਂਸ ਦੇ ਵਿੱਚ ਉਹਨੂੰ ਮੈਨੇਜ ਕਰਨ 'ਚ ਹੈਲਪਫੁਲ ਹੋ ਸਕਦੇ ਨੇ। ਜਿਵੇਂ ਹੁਣ ਇਹਨਾਂ ਭਾਜੀ ਉਹਨਾਂ ਨੇ ਗੱਲ ਕੀਤੀ ਹੁਣੇ, ਜਸਕੀਰਤ ਹੋਣਾਂ ਨੇ, ਕਿ ਅਸੀਂ ਸਤਲੁਜ ਨੂੰ ਆਜ਼ਾਦ ਕਰਾਉਣਾ ਹੈ ਉਹ ਬੁੱਢੇ ਨਾਲੇ ਦੇ ਗੰਦੇ ਪਾਣੀ ਤੋਂ, ਤਾਂ ਉਹ ਪਹਿਲਾਂ ਤੁਸੀਂ ਤੈਅ ਕਰਨਾ ਹੈ, ਨਹੀਂ ਤਾਂ ਜਿਹਦੇ ਸਿਰ ਕਰਜ਼ਾ ਚੜ੍ਹਿਆ, ਦੂਜੇ ਨੂੰ ਹਰ ਕੋਈ ਸੂਲੀ ਚਾੜ੍ਹ ਦਿੰਦਾ। ਸੋ ਕੋਚਾਬੰਬਾ ਉਹਨਾਂ ਨੇ ਵੀ ਪਾਣੀ ਲਈ ਲੜਾਈ ਲੜੀ। ਫੈਸਲੇ ਕਿਹਨਾਂ ਦੇ ਸੀ? ਉਹਨਾਂ ਦੀਆਂ ਸਰਕਾਰਾਂ ਦੇ, ਉਹਨਾਂ ਦੀਆਂ ਗਵਰਨਮੈਂਟਸ ਦੇ, ਉਹਨਾਂ ਦੀਆਂ ਗਵਰਨਿੰਗ ਬਾਡੀਜ਼ ਦੇ। ਪਰ ਆਖਰ ਨੂੰ ਲੜਾਈ ਕਿਹਨੂੰ ਲੜਨੀ ਪਈ? ਆਮ ਬਾਸ਼ਿੰਦਿਆਂ ਨੂੰ। ਉਸੇ ਤਰੀਕੇ ਨਾਲ ਮਿਸਰ ਦਾ ਸੀ, ਜਦੋਂ ਤੱਕ ਉਹ ਕਲੋਨੀ ਸੀਗੇ, ਉਹ ਬ੍ਰਿਟੇਨ ਲਈ ਭੁਗਤਦੇ ਰਹੇ। ਬ੍ਰਿਟੇਨ ਉਹਨਾਂ ਨੂੰ ਆਜ਼ਾਦ ਕਰਨ ਤੋਂ ਬਾਅਦ ਵੀ ਉਹ ਨਹਿਰ ਨੂੰ ਆਜ਼ਾਦ ਕਰਨ ਲਈ ਤਿਆਰ ਨਹੀਂ ਸੀ। ਉਹ ਨਹਿਰ ਨੂੰ ਆਜ਼ਾਦ ਕਰਨ ਲਈ ਉਹਨਾਂ ਨੂੰ ਚੌਂਤੀ ਸਾਲ ਲੱਗੇ। ਸੋ ਮੈਂ ਇਹੀ ਦੋਏ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ।